ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ, ਉਹ ਜਿਹੜੇ ਮਹਾਨ ਸ਼ਹੀਦ ਨੇ, ਭਾਵੇਂ ਕਰਤਾਰ ਸਿੰਘ ਸਰਾਭਾ ਹੋਵੇ, ਸਰਦਾਰ ਭਗਤ ਸਿੰਘ ਹੋਣ ਤੇ ਜਾਂ ਊਧਮ ਸਿੰਘ ਹੋਣ, ਰਾਜਗੁਰੂ, ਜਿੰਨੇ ਵੀ ਉਹਨਾਂ ਦੇ ਸਾਥੀ ਨੇ, ਉਹਨਾਂ ਨੇ ਇੱਕ ਸਪਿਰਿਟ ਦੇ ਨਾਲ, ਇਨਕਲਾਬੀ ਕ੍ਰਾਂਤੀਕਾਰੀ ਸੋਚ ਦੇ ਨਾਲ ਜੰਗ ਲੜੀ, ਸੰਘਰਸ਼ ਕੀਤਾ, ਦੇਸ਼ ਨੂੰ ਆਜ਼ਾਦ ਕਰਵਾਇਆ। ਬਹੁਤ ਵੱਡਾ ਯੋਗਦਾਨ ਉਹਨਾਂ ਦਾ ਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ। ਤੇ ਅੱਖੋਂ ਪਰੋਖੇ ਕਰ ਕੌਣ ਰਿਹਾ? ਜਿਹੜੇ ਅੰਦੋਲਨਾਂ ਦੇ ਵਿੱਚ ਧਰਨੇ ਲਾਉਣ ਵਾਲੇ ਨੇ, ਭਾਵੇਂ ਉਹ ਕਿਸਾਨ ਆਗੂ ਹੋਣ, ਭਾਵੇਂ ਧਾਰਮਿਕ ਧਾਰਮਿਕ ਜਥੇਬੰਦੀਆਂ ਹੋਣ, ਜਿਵੇਂ Amritpal ਵਰਗੇ ਫੁਕਰੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ। ਮੈਂ ਦੋ ਚਾਰ ਗੱਲਾਂ ਕਰ ਰਹੀ ਹਾਂ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਅੰਦੋਲਨ ਦੇ ਵਿੱਚ ਕਿਸੇ ਵੀ ਨੌਜਵਾਨ ਦਾ ਨੁਕਸਾਨ ਹੁੰਦਾ ਹੈ, ਜਾਨੀ ਜਾਂ ਮਾਲੀ, ਤੇ ਉਹਨੂੰ ਬਣਦਾ ਸਤਿਕਾਰ ਮਿਲਣਾ ਚਾਹੀਦਾ, ਉਹਦੇ ਪਰਿਵਾਰ ਦੀ ਕੇਅਰ ਕਰਨੀ ਜ਼ਰੂਰੀ ਹੈ। ਇਹ ਸਰਕਾਰਾਂ ਦੇ ਜਾਂ ਜਥੇਬੰਦੀਆਂ ਦੇ ਕੰਮ ਹੁੰਦੇ ਨੇ, ਜ਼ਰੂਰ ਕਰਨ। ਪਰ ਜਦੋਂ ਤੁਸੀਂ ਜਣੇ ਖਣੇ ਨੂੰ ਸ਼ਹੀਦ ਦੀ ਉਪਾਧੀ ਦਿੰਦੇ ਹੋ, ਰੁਤਬਾ ਦਿੰਦੇ ਹੋ, ਉਦੋਂ ਕਿਤੇ ਨਾ ਕਿਤੇ ਜਿਹੜੇ ਬੁੱਧੀਜੀਵੀ ਲੋਕ ਨੇ ਜਾਂ ਜਿਹੜੇ ਸਮਝਦੇ ਨੇ ਕਿ ਸ਼ਹੀਦ ਹੁੰਦਾ ਕੀ ਹੈ, ਉਹਨਾਂ ਨੂੰ ਸੋਚਣਾ ਪੈਣਾ। ਮੈਂ ਇੱਕ ਬੇਨਤੀ ਕਰ ਰਹੀ ਹਾਂ, ਅੱਜ ਸ਼ੁਭ ਕਰਨ ਦੇ ਪਰਿਵਾਰ ਵਿੱਚ ਇੱਕ ਉਹ ਗਮੀ ਦੀ, ਸੋਗ ਦੀ ਲਹਿਰ ਹੈ। ਅੱਜ ਉਹਦਾ ਸੰਸਕਾਰ ਹੋਇਆ ਪਿੰਡ ਬੱਲੋ ਵਿਖੇ। ਪੰਜਾਬ ਗੌਰਮੈਂਟ ਨੇ ਕਰੋੜ ਰੁਪਏ ਦੀ ਰਾਸ਼ੀ ਦੇਣ ਦਾ ਐਲਾਨ ਕੀਤਾ। ਉਹਦੀ ਛੋਟੀ ਜਿਹੜੀ ਸਿਸਟਰ ਹੈਗੀ ਆ, ਉਹਨੂੰ ਨੌਕਰੀ ਦੇਣੀ ਹੈ ਪੁਲਿਸ ਦੇ ਵਿੱਚ। ਹੋਰ ਵੀ ਜਿਹੜੇ ਲੋਕ ਨੇ, ਮੈਂ ਵੀ ਬੇਨਤੀ ਕੀਤੀ ਸੀ ਕਿ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਉਸ ਪਰਿਵਾਰ ਦੀ ਹੈਲਪ ਜ਼ਰੂਰ ਕਰੋ, ਜ਼ਰੂਰੀ ਹੈ। ਪਰ ਜਦੋਂ ਤੁਸੀਂ ਕਿਤੇ ਸ਼ਹੀਦ ਸ਼ਬਦ ਦੀ ਉਪਾਧੀ ਦਿੰਦੇ ਹੋ, ਉਦੋਂ ਇੱਕ ਵਾਰ ਨਹੀਂ ਸੌ ਵਾਰ ਸੋਚਣਾ ਪੈਣਾ।
ਸ਼ਹੀਦ ਐਵੇਂ ਨਹੀਂ ਹੁੰਦੇ, ਤੁਸੀਂ ਜਣੇ ਖਣੇ ਨੂੰ ਸ਼ਹੀਦ ਨਹੀਂ ਕਹਿ ਸਕਦੇ। ਇਹ ਗੱਲਾਂ ਮੇਰੀਆਂ ਕੌੜੀਆਂ ਨੇ, ਮੈਨੂੰ ਪਤਾ ਹੈ ਕਮੈਂਟਾਂ ਦੇ ਵਿੱਚ ਗਾਲਾਂ ਕੱਢਣੀਆਂ ਹੁੰਦੀਆਂ ਨੇ, ਅਤੇ ਗਾਲਾਂ ਕੱਢਣ ਵਾਲਿਆਂ ਦੀ ਸੋਚ ਦਾ ਪੱਧਰ ਕਿੰਨਾ ਕੁ ਵੱਡਾ ਹੁੰਦਾ ਹੈ ਅਤੇ ਕਿਹੜੀ ਸੋਚ ਦੇ ਉਹ ਮਾਲਕ ਹੁੰਦੇ ਨੇ, ਇਹ ਉਹਨਾਂ ਦੀ ਗਾਲਾਂ ਤੋਂ ਪਤਾ ਲੱਗ ਜਾਂਦਾ ਹੈ। ਇੱਕ ਗੱਲ ਹੋਰ ਕਹਿਣੀ ਹੈ, ਜਿਹੜੀ ਸਰਦਾਰ ਭਗਤ ਸਿੰਘ ਦੀ ਸੋਚ ਸੀ, ਕ੍ਰਾਂਤੀਕਾਰੀ ਜਾਂ ਇਨਕਲਾਬ ਸੀ, ਅਤੇ ਉਸ ਨੂੰ ਕਦੇ ਨਾ ਕਿਤੇ ਖਤਮ ਕੀਤਾ ਜਾ ਰਿਹਾ ਹੈ। ਉਹਨਾਂ ਦੀ ਜਿਹੜੀ ਸੋਚ ਸੀ ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਕਰ ਕੌਣ ਰਿਹਾ? ਭਾਵੇਂ ਉਹ ਕਿਸਾਨੀ ਲਾਣਾ ਹੋਵੇ ਕਾਮਰੇਡ ਅਤੇ ਜਾਂ ਸਾਡੀਆਂ ਸਿੱਖ ਜਥੇਬੰਦੀਆਂ। ਹੁਣ ਜਿਵੇਂ ਆ Amritpal ਵਰਗੇ ਫੁਕਰੇ ਭੁੱਖ ਹੜਤਾਲ 'ਤੇ ਬੈਠੇ ਹੈ, ਉਹਦੀ ਮਾਤਾ ਬੈਠੀ ਹੈ ਅੰਮ੍ਰਿਤਸਰ ਵਿਖੇ। ਇਹ ਅਸਲ ਸ਼ਹੀਦਾਂ ਨੂੰ ਅੱਖੋਂ ਪਰੋਖੇ ਕਰ ਰਹੇ ਨੇ ਅਤੇ ਨਕਲੀ ਸ਼ਹੀਦਾਂ ਦੀ ਕਤਾਰ ਲੰਬੀ ਕੀਤੀ ਜਾ ਰਹੀ ਹੈ। ਜਾਣੀ ਕਿ ਜਿਹੜਾ ਇਤਿਹਾਸ ਸੀ ਉਹ ਭਾਵੇਂ ਸਿੱਖ ਕੌਮ ਦਾ ਹੋਵੇ ਅਤੇ ਭਾਵੇਂ ਉਹ ਕ੍ਰਾਂਤੀਕਾਰੀ ਯੋਧਿਆਂ ਦਾ ਹੋਵੇ ਜਿਨ੍ਹਾਂ ਨੇ ਦੇਸ਼ ਲਈ ਆਪਾ ਵਾਰਿਆ, ਕਿਤੇ ਨਾ ਕਿਤੇ ਉਹਨਾਂ ਦੀ ਸੋਚ ਵਿਚਾਰ ਨੂੰ ਖਤਮ ਕੀਤਾ ਜਾ ਰਿਹਾ। ਜਿਵੇਂ ਆ ਬਾਬਾ ਅਜਮੇਰ ਸਿੰਘ ਵਰਗੇ ਫਿਲਾਸਫਰ ਬਣਦੇ ਆਪਣੇ ਆਪ ਨੂੰ, ਇਹ ਕਹਿੰਦੇ ਸੀ ਕਿ ਭਗਤ ਸਿੰਘ ਦੀ ਸੋਚ ਦੇ ਨਾਲ ਦੇਸ਼ ਨਹੀਂ ਚੱਲ ਸਕਦਾ। ਜਾਣੀ ਕਿ ਇਹ ਨੌਜਵਾਨਾਂ ਨੂੰ ਅਕਲ ਤੋਂ ਵਾਂਝੇ ਕਰ ਰਹੇ ਨੇ। ਬਸ ਇਹਨਾਂ ਦੇ ਕੋਲੇ ਕੰਮ ਕੀ ਹੈ? ਇੱਕ ਧਾਰਮਿਕ ਏਜੰਡਾ ਦੇ ਦਿਓ, ਉਹਦੇ 'ਤੇ ਨੌਜਵਾਨਾਂ ਨੂੰ ਇਕੱਠੇ ਕਰ ਲਓ, ਬੇਵਕੂਫ ਬਣਾ ਕੇ ਮਰਨ ਲਈ ਮਜਬੂਰ ਕਰ ਦਿਓ ਬਿਨਾਂ ਕਿਸੇ ਪ੍ਰਾਪਤੀ ਤੋਂ। ਹੁਣ ਜਿਹੜਾ ਕਿਸਾਨੀ ਅੰਦੋਲਨ ਹੈ ਉਹਦੇ ਵਿੱਚ ਕੀ ਪ੍ਰਾਪਤੀ ਹੈ? ਜਿਹੜੇ Amritpal ਵਰਗੇ ਡਿਬਰੂਗੜ੍ਹ ਜੇਲ੍ਹ 'ਚ ਗਏ ਨੇ, ਹੁਣ ਧਰਨੇ ਲੱਗ ਰਹੇ ਨੇ, ਉਹਨਾਂ ਦੀ ਪ੍ਰਾਪਤੀ ਕੀ ਹੈ? ਉਹਨੇ ਕੌਮ ਨੂੰ ਜਾਂ ਦੇਸ਼ ਨੂੰ ਦਿੱਤਾ ਕੀ ਹੈ? ਇਹ ਸੋਚਣਾ ਪੈਣਾ। ਇੱਕ ਮੈਂ ਇੱਥੇ ਹੋਰ ਬੇਨਤੀ ਕਰਨੀ ਹੈ, ਉਹਦੀ ਮਾਤਾ ਦੀ ਕਹਿੰਦੇ ਹਾਲਤ ਠੀਕ ਨਹੀਂ, ਇਹ ਖਬਰਾਂ ਆ ਰਹੀਆਂ ਨੇ ਧੜਾ ਧੜ। ਬੀਬੀਆਂ ਕਹਿੰਦੀਆਂ ਨੇ ਅਸੀਂ ਭਾਈ ਸਾਹਿਬ ਨੂੰ ਕੀ ਮੂੰਹ ਦਿਖਾਵਾਂਗੇ ਜੇ ਮਾਤਾ ਨੂੰ ਕੁਛ ਹੋ ਗਿਆ। ਹੁਣ ਮਾਤਾ ਦੀ ਸਿਹਤ ਖਰਾਬ ਹੈ, ਜਦੋਂ ਪੁਲਿਸ ਦੇ ਨਾਲ ਜਾ ਕੇ ਟੱਕਰ ਲੈਂਦਾ ਸੀ ਉਦੋਂ ਮਾਤਾ ਨੂੰ ਪਤਾ ਨਹੀਂ ਸੀ ਮੇਰਾ ਪੁੱਤ ਕੀ ਕਰਦਾ। ਉਦੋਂ ਮਾਤਾ ਨੇ ਸਮਝ ਨਹੀਂ ਲਈ। ਜਦੋਂ ਇਹ ਕਹਿੰਦਾ ਸੀ ਕਿ ਮੈਂ ਇੰਡੀਅਨ ਕਾਨੂੰਨ ਨੂੰ ਮੰਨਦਾ ਨਹੀਂ, ਪਾਸਪੋਰਟ ਤੱਕ ਦਸਤਾਵੇਜ਼ ਹੁੰਦਾ, ਅਤੇ ਹੁਣ ਇਹ ਸਵਾਲ ਜਿਹੜੇ ਨੇ, ਜਿਹੜੇ ਵਕੀਲ ਕੇਸ ਲੜਦੇ ਨੇ ਉਹਨਾਂ 'ਤੇ ਵੀ ਢੁਕਦਾ, ਉਹਨਾਂ ਨੂੰ ਵੀ ਸਵਾਲ ਹੈ। ਤੁਸੀਂ ਹੁਣ ਡਿਬਰੂਗੜ੍ਹ ਜੇਲ੍ਹ 'ਚੋਂ ਪੰਜਾਬ ਲਿਆਉਣ ਦੀਆਂ ਗੱਲਾਂ ਕਰਦੇ ਹੋ, ਉਹ ਕਿਹੜਾ ਕਾਨੂੰਨ ਹੈ?
ਜਿਹੜੇ ਕਾਨੂੰਨ ਦੇ ਮੁਤਾਬਕ ਤੁਸੀਂ ਕੇਸ ਲੜ ਰਹੇ ਹੋ, ਜਿਹਦੇ ਜਿਹਦਾ ਕੇਸ ਤੁਸੀਂ ਲੜ ਰਹੇ ਹੋ amritpal ਦਾ, ਜਿਹੜੇ ਨਾਲ ਹੋਰ ਮਲੰਗ ਨੇ ਦਸ, ਇਹ ਤਾਂ ਸਾਰੇ ਕਹਿੰਦੇ ਅਸੀਂ ਇੰਡੀਅਨ ਕਾਨੂੰਨ ਨੂੰ ਮੰਨਦੇ ਨਹੀਂ। ਕੀ ਹੁਣ ਜਿਹੜੇ ਵਕੀਲ ਕੇਸ ਲੜਦੇ ਨੇ, ਅਪੀਲਾਂ ਪਾਉਣਗੇ, ਐਪਲੀਕੇਸ਼ਨਾਂ ਪਾਉਣਗੇ, ਕਿ ਉਹਨਾਂ ਨੂੰ ਕੋਈ ਸ਼ਰਮ ਜਾਂ ਹੈਗੀ ਆ? ਕਿਹੜੇ ਮੂੰਹ ਦੇ ਨਾਲ ਜੱਜ ਸਾਹਿਬ ਨੂੰ ਕਹਿਣਗੇ ਕਿ ਤੁਸੀਂ ਇਹਨਾਂ ਨੂੰ ਸ਼ਿਫਟ ਕਰ ਦਿਓ ਡਿਬਰੂਗੜ੍ਹ ਤੋਂ ਪੰਜਾਬ ਵੱਲ? ਜਾਣੀ ਕਿ ਕੁੱਲ ਮਿਲਾ ਕੇ ਜੋ ਕੁਝ ਹੋ ਰਿਹਾ, ਜਿਹੜੀ ਅਸਲ ਸੀ ਉਹਨੂੰ ਕਿੱਦਾਂ ਖਤਮ ਕੀਤਾ ਜਾ ਰਿਹਾ। ਜਿਹੜਾ ਇਨਕਲਾਬ ਸੀ ਸਾਡੇ ਯੋਧੇ ਲੈ ਕੇ ਆਏ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਕਰਨ ਵਾਲੇ, ਤੇ ਉਹਨਾਂ ਨੂੰ ਮਿੱਟੀ ਦੇ ਵਿੱਚ ਮਿਲਾਇਆ ਜਾ ਰਿਹਾ। ਤੇ ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਵੀ ਚੌਧਰੀ ਬਣੇ ਨੇ ਅੱਜ, ਭਾਵੇਂ amritpal ਦੇ ਪਿੱਛੇ ਖੜ੍ਹੇ ਹੋਣ, ਭਾਵੇਂ ਦੀਪ ਸਿੱਧੂ ਨੂੰ ਸ਼ਹੀਦ ਕਹਿਣ ਵਾਲੇ ਹੋਣ, ਇਹ ਸਾਰੇ ਉਹ ਲੁੰਗ ਲਾਣਾ ਜਿਹੜੇ ਅਸਲ ਸ਼ਹੀਦਾਂ ਨੂੰ ਮਿੱਟੀ ਵਿੱਚ ਮਿਲਾ ਰਹੇ ਨੇ। ਕੋਈ ਧਰਨੇ ਵਿੱਚ ਮਰ ਗਿਆ ਉਹਨੂੰ ਸ਼ਹੀਦ ਬਣਾ ਦਿਓ, ਕੋਈ ਗੱਡੀ ਦੇ ਵਿੱਚ ਐਕਸੀਡੈਂਟ ਨਾਲ ਮਰ ਗਿਆ ਉਹਨੂੰ ਸ਼ਹੀਦ ਬਣਾ ਦਿਓ। ਤੇ ਹੁਣ amritpal ਵਰਗਾ ਭੁੱਖ ਹੜਤਾਲ 'ਤੇ ਬੈਠਾ, ਜੇ ਉਹ ਭੁੱਖ ਦਾ ਮਾਰਾ ਮਰ ਗਿਆ ਉਹਨੂੰ ਸ਼ਹੀਦ ਬਣਾ ਦਿਓ। ਇੱਥੇ ਹੋਰ ਬਥੇਰੇ ਤੁਰੇ ਫਿਰਦੇ ਆ। ਹੁਣ ਕਈਆਂ ਨੇ ਕਹਿਣਾ ਕਿਸਾਨੀ ਅੰਦੋਲਨ ਵਿੱਚ ਤਾਂ ਸ਼ਹੀਦ ਹੋਏ ਨੇ, ਜਿਹੜੇ ਦੀਪ ਸਿੱਧੂ ਨੂੰ ਤੁਸੀਂ ਕੌਮੀ ਸ਼ਹੀਦ ਬਣਾਇਆ ਉਸੇ ਨੇ ਨਹੀਂ ਮੰਨਿਆ ਸੀ ਉਹਨਾਂ ਨੂੰ ਤਾਂ। ਉਹੀ ਕਹਿੰਦਾ ਸੀ ਜਿਹੜੇ ਕਿਸਾਨ ਨੇ, ਕਹਿੰਦਾ ਉਹ ਸ਼ਹੀਦ ਨਹੀਂ ਹੋ ਸਕਦੇ। ਹਾਲਾਂਕਿ ਉਹਦੀ ਵਿਚਾਰਧਾਰਾ ਦੇ ਨਾਲ ਮੈਂ ਇੱਕ ਪਰਸੈਂਟ ਵੀ ਸਹਿਮਤ ਨਹੀਂ ਹੈਗਾ। ਉਹ ਵੀ ਇੱਕ ਦਲਾਲੀ ਕਰਨ ਵਾਲਾ ਬੰਦਾ ਸੀ। ਜਦੋਂ ਫਿਲਮੀ ਕੈਰੀਅਰ ਦੇ ਵਿੱਚ ਕੁਝ ਬਣਿਆ ਨਾ ਤੇ ਫਿਰ ਰਾਜਨੀਤੀ ਵੱਲ ਮੂੰਹ ਕਰ ਲਿਆ। ਇੱਥੇ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਵਰਤਣ ਦੀ ਕੋਸ਼ਿਸ਼ ਕੀਤੀ, ਜਦੋਂ ਪਤਾ ਲੱਗ ਗਿਆ ਵੀ ਹੁਣ ਇਹ ਆਪਣੀ ਕੋਈ ਪਾਰਟੀ ਵਗੈਰਾ ਬਣਾ ਲੂਗਾ, ਇਹਦਾ ਕੋਈ ਆਪਣਾ ਏਜੰਡਾ ਹੋ ਜੂ, ਤੇ ਉਦੋਂ ਉੱਥੋਂ ਫਿਰ ਆਪੋ ਧਾਪ ਹੋ ਗਈ, ਫਿਰ ਗਦਾਰ ਕਹਿਣਾ ਸ਼ੁਰੂ ਕਰ ਦਿੱਤਾ। ਜਾਣੀ ਕਿ ਕੁੱਲ ਮਿਲਾ ਕੇ ਜੇ ਤੁਸੀਂ ਇਸ ਅੰਦੋਲਨ ਵਿੱਚੋਂ ਜਾਂ ਜਿਹੜੇ ਧਰਨੇ ਲੱਗਦੇ ਨੇ amritpal ਵਰਗੇ ਫੁਕਰਿਆਂ ਦੇ ਪਿੱਛੇ, ਇਹਨਾਂ ਵਿੱਚੋਂ ਨਾ ਕੌਮ ਨੂੰ ਕੋਈ ਬੈਨੀਫਿਟ ਹੈ ਤੇ ਨਾ ਹੀ ਪੰਜਾਬ ਨੂੰ ਕੋਈ ਬੈਨੀਫਿਟ ਹੈ। ਹਾਂ, ਜਿਹੜੇ ਪੰਜਾਬ ਦੇ ਨੌਜਵਾਨ ਕੁਝ ਕਰਨਾ ਚਾਹੁੰਦੇ ਨੇ ਆਪਣੀ ਸੋਚ ਵਿਚਾਰ ਨੂੰ ਲੈ ਕੇ, ਜਿਹੜੀ ਇਨਕਲਾਬੀ ਸੋਚ ਜਿਹਦੇ ਨਾਲ ਦੇਸ਼ ਆਜ਼ਾਦ ਹੋਇਆ, ਤੇ ਉਹਨਾਂ ਨੌਜਵਾਨਾਂ ਨੂੰ ਇਹ ਆਪਣੇ ਤੋਂ ਦੂਰ ਜ਼ਰੂਰ ਕਰ ਲੈਣਗੇ। ਕਿਉਂਕਿ ਇਹਨਾਂ ਨੇ ਕਰਨਾ ਕੀ ਹੈ? ਇਹਨਾਂ ਨੇ ਕਰਨਾ ਚਲੋ ਜੀ ਅਕਾਲ ਤਖਤ ਚੱਲੀਏ, ਅਰਦਾਸ ਕਰੀਏ ਉਹਨਾਂ ਸਿੰਘਾਂ ਲਈ ਜਿਹੜੇ ਡਿਬਰੂਗੜ੍ਹ ਬੈਠੇ ਆ। ਪਹਿਲਾਂ ਉਹ ਅਰਦਾਸ ਨੂੰ ਸਮਰਪਿਤ ਹੈਗੇ ਆ, ਅਰਦਾਸ ਨੂੰ ਉਹ ਮੰਨਦੇ ਨੇ ਚੰਗੀ ਤਰ੍ਹਾਂ। ਜਿਹੜਾ ਬੰਦਾ ਚੰਡੀਗੜ੍ਹ ਮੋਹਾਲੀ ਮੋਰਚੇ ਦੇ ਵਿੱਚ ਜਿਹੜਾ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ, ਉੱਥੇ ਜੇ ਕਹਿੰਦਾ ਧਰਨੇ ਨਾਲ ਕੀ ਹੋ ਜੂ, ਤੇ ਉਸ ਬੰਦੇ ਸੰਬੰਧ ਵਿੱਚ ਤੁਸੀਂ ਧਰਨੇ ਲਾ ਰਹੇ ਹੋ ਅੱਜ। ਜਿਹੜਾ ਬੰਦਾ ਕਹਿੰਦਾ ਸੀ ਭੁੱਖ ਹੜਤਾਲਾਂ ਦਾ ਕੋਈ ਕਨਸੈਪਟ ਹੀ ਹੈ ਨਹੀਂ ਸਿੱਖ ਕੌਮ ਦੇ ਵਿੱਚ, ਤੇ ਉਹ ਅੱਜ ਭੁੱਖ ਹੜਤਾਲ 'ਤੇ ਬੈਠਾ, ਉੱਧਰ ਮਾਂ ਬੈਠੀ ਹੈ। ਹੁਣ ਇਹਨਾਂ ਧਰਨਿਆਂ ਵਿੱਚੋਂ, ਇਕੱਠਾਂ ਵਿੱਚੋਂ ਪੰਜਾਬ ਨੂੰ ਕੀ ਮਿਲ ਰਿਹਾ? ਕੋਈ ਕੌਮ ਨੂੰ ਬੈਨੀਫਿਟ ਕੀ ਹੋ ਰਿਹਾ? ਇਹ ਸਮਝਣਾ ਪੈਣਾ। ਮੈਂ ਸ਼ਰੇਆਮ ਕਹਿਣਾ, ਕੋਈ ਕਿਸਾਨੀ ਅੰਦੋਲਨ ਵਿੱਚ ਮਰੇ, ਭਾਵੇਂ ਦੀਪ ਸਿੱਧੂ ਵਰਗੀ ਲਗੌੜ ਐਕਸੀਡੈਂਟ ਵਿੱਚ ਮਰੇ, ਜਾਂ Amritpal ਵਰਗਾ ਡਿਬਰੂਗੜ੍ਹ ਮਰ ਜੇ, ਅਸੀਂ ਕਿਸੇ ਨੂੰ ਸ਼ਹੀਦ ਨਹੀਂ ਕਹਿ ਸਕਦੇ ਤੇ ਨਾ ਹੀ ਸ਼ਹੀਦ ਹੈਗੇ ਨੇ। ਜਿਹੜੇ ਸ਼ਹੀਦ ਨੇ ਨਾ, ਜਾਂ ਜਿਹੜੇ ਸ਼ਹੀਦ ਹੋਏ ਨੇ, ਉਹ ਤੁਹਾਡੇ ਵਾਂਗੂ ਮੌਤ ਦੀ ਭੀਖ ਨਹੀਂ ਮੰਗਦੇ। ਤੁਹਾਨੂੰ ਪਤਾ ਇਸ ਚੀਜ਼ ਦਾ? ਤੁਸੀਂ ਗੱਲਾਂ ਕਰਦੇ ਹੋ ਗੁਰੂ ਸਾਹਿਬ ਦੀਆਂ, ਜਿਹੜੇ ਗੁਰੂ ਸਾਹਿਬ ਦੇ ਨਾਲ ਮਰ ਜੀਵੜੇ ਸ਼ਹੀਦ ਹੋਏ ਨੇ ਨਾ, ਆਪਾ ਵਾਰਨ ਵਾਲੇ, ਉਹਨਾਂ ਨੇ ਮੌਤ ਦੀ ਭੀਖ ਨਹੀਂ ਮੰਗੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੋਂ ਪਹਿਲਾਂ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ, ਭਾਈ ਸਤੀ ਦਾਸ, ਮਤੀ ਦਾਸ ਤੇ ਭਾਈ ਦਿਆਲਾ ਜੀ। ਪਤਾ ਮੌਤ ਦੀ ਭੀਖ ਨਹੀਂ ਮੰਗੀ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਹਮਣੇ ਸ਼ਹੀਦ ਕੀਤਾ ਗਿਆ ਉਹਨਾਂ ਤਿੰਨਾਂ ਨੂੰ। ਤੇ ਅਸੀਂ ਅੱਜ ਭਾਵੇਂ ਕੋਈ ਬੀੜੀਆਂ ਪੀਂਦਾ ਹੈ, ਉਹ ਵੀ ਸ਼ਹੀਦ ਹੈ। ਕਿਸਾਨੀ ਅੰਦੋਲਨ ਵਿੱਚ ਸਿਰ 'ਚ ਗੋਲੀ ਵੱਜੀ, ਵੱਜੀ ਆਪਣੀ ਕਰਤੂਤ ਕਰਕੇ, ਮੂਹਰੇ ਹੋ ਹੋ ਨੱਚਦੇ ਸੀ ਉਦੋਂ ਪੁਲਿਸ ਦੇ, ਤੇ ਉਹ ਸ਼ਹੀਦ ਹੈ। ਮੈਂ ਬੇਨਤੀ ਕਰ ਦਿੰਦਾ, ਜਿਹੜੇ ਪੰਜਾਬ ਦੇ ਸੁਹਿਰਦ ਲੋਕ ਨੇ, ਸਮਝਦਾਰ ਲੋਕ ਨੇ, ਇਹਨਾਂ ਖੱਚਾਂ ਦਾ ਖਹਿੜਾ ਛੱਡ ਦਿਓ। ਅਸਲ ਇਤਿਹਾਸ ਨੂੰ, ਕ੍ਰਾਂਤੀਕਾਰੀ ਇਨਕਲਾਬੀ ਸੋਚ ਨੂੰ ਇਹ ਘੜੰਮ ਚੌਧਰੀ ਧਰਨੇ ਲਾਉਣ ਵਾਲੇ ਖਤਮ ਕਰ ਰਹੇ ਨੇ। ਮੈਂ ਹੁਣ ਇਹ ਕਿਹਾ ਕਿ ਅਸੀਂ ਨਕਲੀ ਸ਼ਹੀਦਾਂ ਨੂੰ ਮੰਨਦੇ ਨਹੀਂ। ਨਕਲੀ ਕੌਣ ਨੇ? ਜਿਨ੍ਹਾਂ ਨੂੰ ਅੱਜ ਸ਼ਹੀਦ ਦੇ ਸ਼ਹੀਦਾਂ ਦੇ ਰੁਤਬੇ ਦਿੱਤੇ ਜਾ ਰਹੇ ਨੇ, ਭਾਵੇਂ ਉਹ ਕੋਈ ਕਿਸਾਨ ਹੈ, ਭਾਵੇਂ ਦੀਪ ਸਿੱਧੂ ਸੀ, ਇੱਥੇ ਹੋਰ ਬਥੇਰੇ ਮਰੇ ਆ। ਇਹ ਕੌੜੀਆਂ ਨੇ ਗੱਲਾਂ, ਪਰ ਸੱਚੀਆਂ ਨੇ। ਅਸੀਂ ਕਿਸੇ ਨੂੰ ਸ਼ਹੀਦ ਨਹੀਂ ਮੰਨਦੇ। ਜਿਹੜੇ ਸ਼ਹੀਦ ਨੇ ਨਾ, ਜਾਂ ਜਿਹੜੇ ਸ਼ਹੀਦ ਹੁੰਦੇ ਨੇ ਅਸਲ ਜਜ਼ਬੇ ਨਾਲ ਲੜਨ ਵਾਸਤੇ, ਤੇ ਉਹਨਾਂ ਨੂੰ ਸ਼ਹੀਦ ਮੰਨਦੇ ਆ, ਤੇ ਉਹ ਮੌਤ ਦੀ ਭੀਖ ਨਹੀਂ ਮੰਗਦੇ, ਤੇ ਨਾ ਹੀ ਭੀਖ ਮੰਗਣ ਵਾਲੇ ਸ਼ਹੀਦ ਹੁੰਦੇ ਨੇ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।